ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਫਾਰਮਿੰਗ ਟੀਵੀ ਦੇ ਉੱਪਰ ਜੀ। ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਫਿਰ ਤੋਂ ਤੁਹਾਨੂੰ ਮੱਕੀ ਦਿਖਾਉਣ ਜਾ ਰਹੇ ਹਾਂ ਜੀ। ਇਹ ਅਚਾਰ ਲਈ ਲਾਈ ਹੋਈ ਆਪਣੀ ਕਣਕ ਵਾਲੇ ਵਾਹਣ ਦੇ ਵਿੱਚ x ਬਾਨਵੇਂ ਲੀਮਾ ਗ੍ਰੀਨ ਦੀ। ਇਹ ਤਕਰੀਬਨ ਤਕਰੀਬਨ ਸੱਠ ਕੁ ਦਿਨ ਦੀ ਹੋ ਚੁੱਕੀ ਹੈ ਜੀ ਮੱਕੀ ਆਪਣੀ ਇਹ। ਤੇ ਛੱਲੀਆਂ ਦੇਖ ਸਕਦੇ ਹੋ ਤੁਸੀਂ, ਇਹਨੂੰ ਪੈ ਚੁੱਕੀਆਂ ਨੇ, ਉਤਰਿਆ ਹੀ ਹੈ ਛੱਲੀ ਇਹਨੂੰ। ਤੇ ਐਤਕੀ ਦਾ ਜਿਹੜਾ ਸੀਜ਼ਨ ਹੈ ਗਰਮੀ ਦਾ ਮੱਕੀ ਲਈ ਯਾਨੀ ਕਿ ਬਹੁਤ ਹੀ ਇਹ ਕਹਿ ਸਕਦੇ ਵੀ ਆਪਾਂ ਮਾੜਾ ਟਾਈਮ ਹੀ ਰਿਹਾ, ਕਿਉਂਕਿ ਤਕਰੀਬਨ ਤਕਰੀਬਨ ਮੱਕੀਆਂ ਨੇ ਹਾਈਟ ਨਹੀਂ ਐਤਕੀ ਉਨੀ ਕੀਤੀ। ਆਪਣੇ ਹਾਈਟ ਮੱਕੀ ਨੇ ਕੀਤੀ ਹੈਗੀ ਆ, ਯਾਨੀ ਕਿ ਤਕਰੀਬਨ ਸੱਤ ਕੁ ਫੁੱਟ ਹਾਈਟ ਕੀਤੀ ਆ, ਜਿਹੜੀ ਪਿਛਲੇ ਸਾਲ ਸਾਢੇ ਅੱਠ ਤੋਂ ਨੌ ਫੁੱਟ ਸੀਗੀ ਹਾਈਟ। ਤੇ ਫੁੱਟ ਡੇਢ ਫੁੱਟ ਹਾਈਟ ਘੱਟ ਗਈ ਮੱਕੀ ਦੀ। ਤੇ ਗਰਮੀ ਦੇ ਕਾਰਨ ਯਾਨੀ ਮੱਕੀ ਨੂੰ ਬਹੁਤ ਜ਼ਿਆਦਾ ਨੁਕਸਾਨ ਹੀ ਹੋਇਆ ਵਾ। ਪਰ ਫਿਰ ਵੀ ਕੋਈ ਗੱਲ ਨਹੀਂ, ਛੱਲੀ ਪੈ ਗਈ ਆ ਤੇ ਮਸਲਾ ਹੱਲ ਆ, ਕਿਉਂਕਿ ਪਾਣੀ ਦੀ ਇਹਨੂੰ ਸਖਤ ਲੋੜ ਹੁੰਦੀ ਆ। ਆਪਣੇ ਪਾਣੀ ਵੱਧ ਕਰਕੇ ਗੌਰ ਵੱਧ ਸੀਗੀ, ਪਾਣੀ ਵੱਧ ਲਾਉਂਦੇ ਸੀ, ਤੀਜੇ ਦਿਨ ਪਾਣੀ ਛੱਡਦੇ ਸੀ, ਤਾਂ ਬਹੁਤ ਛੇਤੀ ਇਹਨੇ ਤਾਂ ਨੂੰ ਝੰਡੇ ਕੱਢੇ ਤੇ ਛੱਲੀ ਚੱਕੀ। ਤੇ ਹੁਣ ਜਿਹੜੀ ਆਹ ਸਮੇਂ ਤੇ ਲੋੜ ਹੁੰਦੀ ਆ ਮੱਕੀ ਨੂੰ, ਜ਼ਿਆਦਾਤਰ ਜਿਹੜੀ ਲੋੜ ਹੁੰਦੀ ਆ ਇਹਨੂੰ, ਛੱਲੀਆਂ ਜਦੋਂ ਪੈਂਦੀਆਂ ਨੇ ਤਾਂ ਇਹਨੂੰ ਪਾਣੀ ਦੀ ਜ਼ਿਆਦਾ ਲੋੜ ਹੁੰਦੀ, ਥੱਲੇ ਸੈੱਲ ਜ਼ਰੂਰੀ ਆ। ਜਦੋਂ ਆਪਾਂ ਕਹਿ ਦਿੰਦੇ ਕਿ ਛੱਲੀਆਂ ਬੋੜੀਆਂ ਨਿਕਲੀਆਂ ਨੇ ਜਾਂ ਦਾਣੇ ਨਹੀਂ ਪਏ ਹਨਾ ਛੱਲੀਆਂ ਨੂੰ, ਤਾਂ ਉਹਦਾ ਕਾਰਨ ਇਹ ਹੁੰਦਾ ਕਿ ਉਹਨੂੰ ਪਾਣੀ ਦੀ ਘਾਟ ਹੁੰਦੀ ਆ। ਜਦੋਂ ਪਾਣੀ ਦੀ ਘਾਟ ਮੱਕੀ ਨੂੰ ਪੈ ਗਈ ਤਾਂ ਉਦੋਂ ਉਹਨੂੰ ਛੱਲੀਆਂ ਨਹੀਂ ਪੈਣੀਆਂ, ਛੱਲੀ ਦੇ ਵਿੱਚ ਦਾਣਾ ਨਹੀਂ ਪੈਣਾ। ਦਾਣਾ ਕਾਹਦੇ ਨਾਲ ਪੈਣਾ? ਪਾਣੀ ਨਾਲ। ਸੈੱਲ ਜਿੰਨੀ ਥੱਲੇ ਰਹੂਗੀ ਤਾਂ ਓਨਾ ਹੀ ਫਾਇਦਾ ਵਾ। ਠੀਕ ਆ, ਜਾਣੀ ਕੁੱਲ ਮਿਲਾ ਕੇ ਬਾਕੀ ਇਹ ਗੱਲ ਇਹ ਆ ਵੀ ਪੈਦਾਵਾਰ ਤਾਂ ਅਚਾਰ ਦੀ ਘਟਣੀ ਘਟਣੀ ਆ, ਕਿਉਂਕਿ ਜਦੋਂ ਹਾਈਟ ਘਟ ਗਈ ਮੱਕੀ ਦੀ ਤਾਂ ਆਪੇ ਹੀ ਸਾਰਾ ਕੁਝ ਘਟਣਾ ਹਨਾ। ਤੇ ਬਾਕੀ ਜਿਹੜਾ ਇਹ ਮੱਕੀ ਆਪਣਾ ਬੀਜੀ ਹੋਈ ਸੀਗੀ, ਤੇਈ ਅਪ੍ਰੈਲ ਨੂੰ ਬੀਜੀ ਸੀਗੀ ਇਹ, ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ, ਯਾਨੀ ਜਿਹੜੀ ਛੱਲੀ ਇਹਨੂੰ ਬਹੁਤ ਵਧੀਆ ਪੈ ਚੁੱਕੀ ਆ। ਪਰ ਫਿਰ ਵੀ ਜੇ ਦੇਖਿਆ ਜਾਵੇ ਤਾਂ ਇਹ ਟੈਂਪਰੇਚਰ ਨੂੰ ਸਹਿਣ ਕਰਦੀ ਆ, ਕਿਉਂਕਿ ਅਠਾਰਾਂ ਚੁਤਾਲੀ ਆ, ਹਜੇ ਅਠਾਰਾਂ ਚੁਤਾਲੀ ਮੱਕੀ ਆ ਜਿਹੜੀ, ਆਪਾਂ ਨੂੰ ਮਾੜਾ ਨਹੀਂ ਕਹਿੰਦੇ, ਬਹੁਤ ਵਧੀਆ ਬੀਜ ਆ, ਪ੍ਰੋਡਕਸ਼ਨ ਵੀ ਜ਼ਿਆਦਾ ਆ ਉਹਦੀ, ਯਾਨੀ ਕਿ ਤਕਰੀਬਨ ਇਹਦੇ ਬਰਾਬਰ ਜਿਹੀ ਰਹਿ ਜਾਂਦੀ ਆ। ਪਰ ਉਹ ਟੈਂਪਰੇਚਰ ਦੇ ਵਿੱਚ ਮੈਨੂੰ ਲੱਗਦਾ ਘੱਟ ਢਲਦੀ, ਜ਼ਿਆਦਾ ਗਰਮੀ ਦੇ ਵਿੱਚ ਉਹਨੂੰ ਛੱਲੀ ਘੱਟ ਪੈਂਦੀ ਆ, ਤੇ ਇਹੀ ਕਾਰਨ ਆ ਮੇਨ ਉਹਦਾ। ਤੇ ਕਿਉਂਕਿ ਇਹ ਤਾਂ ਜਿਹੜੀ ਛੱਲੀ ਹੁਣ ਚੱਕ ਗਈ ਆ, ਲਗਭਗ ਤਿਆਰ ਹੀ ਆ ਤਕਰੀਬਨ। ਹਾਂ, ਹਾਈਟ ਦਾ ਜ਼ਰੂਰ ਹੈ ਕਿ ਹਾਈਟ ਇਹਨੇ ਘੱਟ ਕੀਤੀ ਆ ਪਿਛਲੇ ਸਾਲਾਂ ਦੇ ਮੁਕਾਬਲੇ। ਤੇ ਚਲੋ ਦੇਖਦੇ ਹਾਂ ਕੀ ਬਣਦਾ ਆਉਣ ਵਾਲੇ ਸਮੇਂ ਦੇ ਵਿੱਚ। ਹਾਲ ਦੀ ਘੜੀ ਠੀਕ ਆ, ਵਧੀਆ ਵਾ। ਤੇ ਜਿਹੜਾ ਆਪਾਂ ਇਹ ਤੇ ਸ਼ੁਰੂ ਤੋਂ ਪ੍ਰੋਸੈਸ ਆ, ਤੁਹਾਨੂੰ ਦੁਬਾਰਾ ਦੱਸਦਾ ਵੀ ਕਿਵੇਂ ਤਿਆਰ ਕੀਤੀ। ਇਹ ਆਪਾਂ ਤੇਈ ਅਪ੍ਰੈਲ ਨੂੰ ਬੀਜੀ ਸੀਗੀ, ਡੇਢ ਗੱਟਾ ਯਾਨੀ ਕਿ ਡੀਏਪੀ ਦਾ ਪਾਇਆ ਸੀਗਾ। ਤੇ ਉਸ ਤੋਂ ਬਾਅਦ ਇਹਨੂੰ ਯੂਰੀਆ ਪਾਇਆ ਤਿੰਨ ਗੱਟੇ, ਫਿਰ ਉਸ ਤੋਂ ਬਾਅਦ ਇਹ ਤੇ ਨੈਨੋ ਡੀਏਪੀ ਦੀ ਸਪਰੇਅ ਕੀਤੀ, ਫਿਰ ਉਸ ਤੋਂ ਬਾਅਦ ਇੱਕ ਸੁੰਡੀ ਵਾਲੀ ਸਪਰੇਅ ਕੀਤੀ ਇਹ ਤੇ ਕੋਰਾਜਨ। ਕੋਰਾਜਨ ਤੋਂ ਬਾਅਦ ਜਿਹੜੀ ਆਪਾਂ ਸਪਰੇਅ ਕੀਤੀ ਸੀ ਇਹ ਤੇ ਹਿਊਮਿਕ ਐਸਿਡ ਤੇ ਫਲੂਵਿਕ ਐਸਿਡ ਵਿੱਚ ਨੈਨੋ ਯੂਰੀਆ ਦੀਆਂ ਦੋ ਸ਼ੀਸ਼ੀਆਂ ਪਾ ਕੇ ਇੱਕ ਕਿੱਲੇ ਦੇ ਹਿਸਾਬ ਨਾਲ ਸਪਰੇਅ ਕੀਤੀ, ਤਾਂ ਜਿਹੜੀ ਮੱਕੀ ਦੀ ਹਾਈਟ ਆ ਤੁਸੀਂ ਦੇਖ ਸਕਦੇ ਹੋ ਇੱਥੋਂ ਤੱਕ ਪਹੁੰਚੀ ਹੈ ਨਾ। ਤੇ ਉਸ ਤੋਂ ਬਾਅਦ ਜਿਹੜਾ ਸੀਗਾ ਇੱਥੇ ਇੱਕ ਸਪਰੇਅ ਸੁੰਡੀ ਵਾਲੀ ਹੋਰ ਐਂਪਲੀਗੋ ਕੀਤੀ ਸੀਗੀ ਤੇ ਉਹਦੇ ਨਾਲ ਆਪਣਾ ਕੰਮ ਚੱਲ ਗਿਆ। ਯਾਨੀ ਕਿ ਆਹ ਕੁਛ ਆਪਾਂ ਕੀਤਾ ਵਾ ਤੇ ਉਦੋਂ ਬਾਅਦ ਤਾਂ ਸਿਰਫ ਤੇ ਸਿਰਫ ਸਾਰੀ ਗੇਮ ਜਿਹੜੀ ਘੁਮਾਈ ਆ ਉਹ ਪਾਣੀ ਨਾਲ ਹੀ ਘੁਮਾਈ ਆ, ਕਿਉਂਕਿ ਪਾਣੀ ਮੱਕੀ ਦੇ ਲਈ ਬਹੁਤ ਜ਼ਰੂਰੀ ਆ। ਤੇ ਛੱਲੀਆਂ ਨੂੰ ਲੱਗ ਚੁੱਕੀਆਂ ਨੇ, ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਛੱਲੀਆਂ ਨੇ ਲੱਗੀਆਂ ਹੋਈਆਂ। ਤੇ ਇੱਕ ਜਿਹੜੀ ਹੋਰ ਗੱਲ ਦੱਸਣ ਜਾ ਰਹੇ ਆ ਵੀ ਜਿਹੜਾ ਨੰਗ ਆ ਜਾਂ ਝਿਰੀ ਦੇਣੀ ਮੱਕੀ ਨੂੰ ਬਹੁਤ ਜ਼ਰੂਰੀ ਹੁੰਦੀ ਆ, ਤੇ ਉਹ ਝਿਰੀ ਆਪਾਂ ਇਹਨੂੰ ਦੇ ਚੁੱਕੇ ਆ ਵਿੱਚ ਦੀ, ਤੁਸੀਂ ਦੇਖ ਸਕਦੇ ਹੋ। ਝਿਰੀ ਦੇਣ ਦਾ ਜਿਹੜਾ ਢੰਗ ਹੈਗਾ ਵਾ, ਇੱਕ ਬੈੱਡ ਵਿਚਾਲਿਓਂ ਅੱਧ ਮਿਣ ਲੈਣਾ, ਸਾਰੇ ਬੈੱਡ ਗਿਣ ਕੇ ਉਹਦਾ ਅੱਧ ਕਰਕੇ ਇੱਕ ਬੈੱਡ ਵਿਚਾਲਿਓਂ ਤੇ ਇੱਕ ਸਾਈਡਾਂ ਵਾਲਾ, ਯਾਨੀ ਕਿ ਇਹਦਾ ਇਹਦਾ ਇੱਕ ਸਿਆੜ ਤੇ ਦੋ ਸਿਆੜ, ਇਹਦਾ ਵੀ ਇੱਕ ਸਿਆੜ। ਤੇ ਇਹਦੇ ਵਿੱਚ ਦੀ ਹੁਣ ਟਰੈਕਟਰ ਲੰਘਦਾ ਹੋਇਆ ਵਾ, ਤਾਂ ਆਪਾਂ ਨੂੰ ਕੋਈ ਦਿੱਕਤ ਨਹੀਂ ਗੀ ਲਾਂਘੇ ਬਣਾਉਣ ਦੀ, ਲੇਬਰ ਦੀ ਬਚਤ ਹੋ ਜਾਂਦੀ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਲੇਬਰ ਵੀ ਨਹੀਂ ਮਿਲਦੀ ਤੇ ਵਿੱਚੋਂ ਜਾਣੀ ਕਿ ਕੁਤਰਨੇ ਪੱਠੇ ਥੱਬਿਆਂ ਨਾਲ ਬਹੁਤ ਔਖੇ ਹੁੰਦੇ ਲੰਘਾਉਣੇ। ਤੇ ਇਹਦੇ ਵਿੱਚ ਹੁਣ ਆਪਣਾ ਕੰਮ ਅੱਧਾ ਹੀ ਰਹਿ ਗਿਆ, ਯਾਨੀ ਕਿ ਹੁਣ ਤਾਂ ਮਸ਼ੀਨ ਦਾ ਕੰਮ ਹੀ ਆ, ਆਪਣਾ ਲੇਬਰ ਵਾਲਾ ਕੰਮ ਤਾਂ ਜਿਹੜਾ ਸਾਰਾ ਨਿਬੜ ਚੁੱਕਿਆ ਵਾ। ਤੇ ਬਾਕੀ ਜਿਹੜੀ ਗੱਲ ਮੇਨ ਹੈਗੀ ਆ ਵੀ ਹੁਣ ਦੇ ਹੁਣ ਧਿਆਨ ਰੱਖਣ ਦੀ ਲੋੜ ਆ। ਬਾਕੀ ਬਹੁਤੇ ਵੀਰ ਫੋਨ ਕਰਕੇ ਪੁੱਛਦੇ ਆ ਕਿ ਸਾਡੀ ਮੱਕੀ ਦੇ ਪੱਤੇ ਐਂ ਚਿੱਟੇ ਹੋ ਗਏ, ਮੱਚ ਗਏ, ਵੀ ਇਹ ਕੋਈ ਬਿਮਾਰੀ ਤਾਂ ਨਹੀਂ ਜਾਂ ਕੁਝ ਹੋਰ ਤਾਂ ਨਹੀਂ। ਪਰ ਇਹ ਕੋਈ ਬਿਮਾਰੀ ਨਹੀਂ, ਇਹਦਾ ਮੇਨ ਕਾਰਨ ਇਹ ਜਿਹੜੀ ਲੋ ਵਗਦੀ ਸੀਗੀ, ਲੋਆਂ ਦੇ ਨਾਲ ਮੱਕੀ ਦੇ ਪੱਤੇ ਮੱਚ ਗਏ। ਬਾਕੀ ਸਾਈਡਾਂ ਤੋਂ ਸਾਰਿਆਂ ਦੀ ਮੱਕੀਆਂ ਨੇ ਹਾਈਟ ਘੱਟ ਕੀਤੀ ਆ, ਕਿਉਂਕਿ ਸਾਈਡਾਂ ਤੋਂ ਜਿਹੜੇ ਪੱਤੇ ਆ ਮੱਕੀ ਦੇ ਉਹ ਕਿਉਂਕਿ ਵਾਹਣ ਵਾਹੇ ਹੋਏ ਨੇ ਤਾਂ ਲੋ ਸਿੱਧੀ ਤੱਤੀ ਵੜਦੀ ਅੰਦਰ, ਤਾਂ ਉਹਦੇ ਨਾਲ ਪੱਤੇ ਮੱਕੀਆਂ ਦੇ ਮੱਚੇ ਨੇ। ਬਾਕੀ ਐਵੇਂ ਕੋਈ ਖਰਚਾ ਨਾ ਕਰੋ, ਨਜਾਇਜ਼ ਸਪਰੇਆਂ ਨਾ ਕਰੋ, ਉਹ ਕੋਈ ਚੱਕਰ ਨਹੀਂ, ਆਪੇ ਹੀ ਸੈੱਟ ਹੋਣਾ। ਮੌਸਮ ਠੰਡਾ ਹੋ ਗਿਆ, ਸਾਰਿਆਂ ਦੀ ਮੱਕੀਆਂ ਨੂੰ ਛੱਲੀਆਂ ਲੱਗਣੀਆਂ। ਬਾਕੀ ਟੈਂਪਰੇਚਰ ਲੋ ਕਰਕੇ ਰੱਖਣਾ ਆਪਾਂ ਇਹਨੂੰ, ਪਾਣੀ ਵੱਧ ਤੋਂ ਵੱਧ ਦੇਣਾ, ਜਿੰਨਾ ਪਾਣੀ ਵੱਧ ਦਿਓਗੇ ਉਨਾ ਟੈਂਪਰੇਚਰ ਮੇਨਟੇਨ ਰਹੂਗਾ, ਤਾਂ ਮੱਕੀ ਨੂੰ ਛੱਲੀ ਵੱਧ ਪਊਗੀ। ਤਾਂ ਸੱਠ ਕੁ ਦਿਨ ਤੇ ਤਕਰੀਬਨ ਤਕਰੀਬਨ ਆਹ ਝੰਡੇ ਕੱਢ ਜਾਂਦੀ ਹੈ ਮੱਕੀ, ਪਹਿਲਾਂ ਹੀ ਕੱਢ ਜਾਂਦੀ ਆ। ਸੱਠ ਦਿਨ ਤੇ ਤਾਂ ਜਾਣੀ ਇਹਨੂੰ ਛੱਲੀ ਪੈਣੀ ਹੋਈ ਆ। ਤੇ ਬਸ ਜਿੰਨਾ ਵੀਰਾਂ ਦੇ ਸੱਠ ਦਿਨ ਹੋ ਚੁੱਕੇ ਨੇ, ਦੇਖ ਲਿਓ ਮੱਕੀ ਵੀ ਉਹਨੂੰ ਛੱਲੀ ਜ਼ਰੂਰ ਪੈ ਗਈ ਹੋਊਗੀ। ਤੇ ਇਹੀ ਕਾਰਨ ਬਾਕੀ ਹੁਣ ਮੌਸਮ ਠੰਡਾ ਹੋ ਗਿਆ ਵਾ, ਇਹ ਕੁਦਰਤ ਦੇ ਨਿਯਮ ਆ ਵੀ ਜੇ ਗਰਮੀ ਆ ਤਾਂ ਇਹਨੇ ਠੰਡ ਵੀ ਕਰਨੀ ਆ, ਤਾਂ ਇਹਨੇ ਮੀਂਹ ਪਾਤਾ ਵਾ। ਤੇ ਹੁਣ ਦੇਖ ਸਕਦੇ ਹੋ ਯਾਨੀ ਕਿ ਓਵਰਆਲ ਮੌਸਮ ਵਧੀਆ ਵਾ।
ਤੇ ਪਰ ਜਾਣੀ ਇੱਕ ਗੱਲ ਆ ਵੀ ਪਰ ਨਾਲੋਂ ਜਾਣੀ ਕਿ ਹਾਈਟ ਘੱਟ ਆ। ਤਾਂ ਮੈਨੂੰ ਵੀ ਪਿਛਲੇ ਸਾਲ ਨਾਲ ਜਿੰਨੀ ਮੱਕੀ ਭਾਰੀ ਸੀਗੀ ਉਨੀ ਸੰਤੁਸ਼ਟੀ ਨਹੀਂ ਗੀ ਵੀ ਜ਼ੋਰ ਓਨਾ ਹੀ ਲੱਗਿਆ ਤੇ ਪਰ ਮੱਕੀ ਨੇ ਹਾਈਟ ਨਹੀਂ ਕੀਤੀ। ਹਾਈਟ ਤਾਂ ਨਹੀਂ ਕੀਤੀ ਕਿਉਂਕਿ ਇਸ ਵਾਰ ਮੀਂਹ ਨਹੀਂ ਪਏਗੇ। ਮੀਂਹ ਨਾ ਪੈਣ ਦੇ ਕਾਰਨ ਹੀ ਮੱਕੀ ਨੇ ਉਨੀ ਹਾਈਟ ਨਹੀਂ ਕੀਤੀ। ਤੇ ਚਲੋ ਬਾਕੀ ਇਦਾਂ ਹੀ ਚੱਲਦਾ ਰਹਿਣਾ ਵਾ ਤੇ ਮੌਸਮ ਆ, ਮੌਸਮ ਨੂੰ ਆਪਾਂ ਆਪਦੇ ਹਿਸਾਬ ਨਾਲ ਨਹੀਂ ਚਲਾ ਸਕਦੇ, ਉਹ ਪਰਮਾਤਮਾ ਨੇ ਕੁਦਰਤ ਨੇ ਚਲਾਉਣਾ ਵਾ। ਸੋ ਠੀਕ ਆ ਜਿੰਨਾ ਵੀ ਆ। ਤੇ ਮੱਕੀ ਨੂੰ ਛੱਲੀਆਂ ਪੈ ਗਈਆਂ ਨੇ ਤੇ ਲੀਮਾ ਗ੍ਰੀਨ ਦੀ x ਬਾਨਵੇਂ ਸੱਠ ਦਿਨ ਦੀ ਹੋ ਚੁੱਕੀ ਆ। ਸਾਰਾ ਕੁਝ ਤੁਹਾਨੂੰ ਦੱਸਤਾ ਵੀ ਜੋ ਜੋ ਕੁਛ ਆਪਾਂ ਇਹ 'ਚ ਕੀਤਾ ਵਾ। ਤੇ ਬਾਕੀ ਦੇਖਦੇ ਆ ਕਦੋਂ ਚਾਰ ਪੈਂਦਾ। ਮੇਰੇ ਹਿਸਾਬ ਨਾਲ ਤਾਂ ਇਹਨੂੰ ਦਸ ਕੁ ਜੁਲਾਈ ਤੱਕ ਚਾਰ ਵਾਲੀ ਬਣ ਜਾਣੀ ਚਾਹੀਦੀ ਆ। ਤੇ ਉਸ ਤੋਂ ਬਾਅਦ ਆ ਜਿਹੜੀ ਬਾਕੀ ਤੁਹਾਨੂੰ ਸਾਰਾ ਦੱਸਤਾ ਵੀ ਜਿਹੜੇ ਪੱਤੇ ਮੱਚ ਰਹੇ ਨੇ, ਕਿਉਂ ਮੱਚ ਰਹੇ ਨੇ, ਉਹ ਵੀਡੀਓ ਦੇ ਵਿੱਚ ਹੀ ਤੁਹਾਨੂੰ ਦੱਸਤਾ ਵਾ ਵੀ ਉਹਦਾ ਕੀ ਕਾਰਨ ਆ। ਕੋਈ ਸਪਰੇਆਂ ਦੀ ਲੋੜ ਨਹੀਂ, ਗਰਮੀ ਜ਼ਿਆਦਾ ਸੀਗੀ ਉਹਦੇ ਕਾਰਨ ਹੀ ਮੱਚੇ ਆ। ਤੇ ਬਾਕੀ ਜਲਦੀ ਮਿਲਦੇ ਆ ਕਿਸੇ ਨਵੇਂ ਵੀਡੀਓ ਦੇ ਨਾਲ, ਤੇ ਓਨਾ ਟਾਈਮ ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਸਬਸਕ੍ਰਾਈਬ ਕਰ ਲਿਓ। ਜਿਉਂਦੇ ਵਸਦੇ ਰਹੋ, ਪਿਆਰ ਭਰੀ ਸਤਿ ਸ਼੍ਰੀ ਅਕਾਲ।